ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਗੁਰਮੁਖ ਸਿੰਘ ਮੁਸਾਫਰ ਦਾ ਨਾਂ ਸੁਣਿਆ। ਉਹਨਾਂ ਨੇ ਇੱਕ ਕਹਾਣੀ ਲਿਖੀ, ਚੰਗਾ ਜੋਤਸ਼ੀ। ਕਹਿੰਦੇ ਇੱਕ ਬੰਦਾ ਨਾ ਬਿਲਕੁਲ ਚਿਹਰਾ ਜਿਹਾ ਢਿੱਲਿਆ ਮਰੀਅਲ ਜਿਹਾ, ਕੰਮ ਕਰਨ ਨੂੰ ਦਿਲ ਨਾ ਕਰੇ, ਢਿੱਲੜ ਜਿਹਾ ਆਲਸੀ, ਤੇ ਉਹਦੇ ਕਰਕੇ ਇੱਕ ਮਹਾਤਮਾ ਚਲਾ ਗਿਆ। ਵੇਖਿਆ ਮਰੀਅਲ ਜਿਹਾ ਜਿਹਾ ਕੁਛ ਨਹੀਂ, ਪਸ਼ੂ ਵੀ ਉਹਦੇ, ਬਲਦ ਵੀ, ਮੱਝਾਂ ਵੀ ਮਾੜੀਆਂ ਮਾੜੀਆਂ ਜਿਹੀਆਂ। ਉਹਨੇ ਜੋਤਸ਼ੀਆਂ ਵਾਲੇ ਕੱਪੜੇ ਪਾਏ। ਮਹਾਤਮਾ, ਉਹਦਾ ਸਿਰਲੇਖ ਚੰਦਰ ਜੋਤਸ਼ੀ, ਉਹਦੇ ਘਰ ਚਲਾ ਗਿਆ। ਉਹਨੇ ਵੇਖ ਲਿਆ। ਉਹ ਪੁੱਛਦਾ ਵੀ, ਕਾਕਾ, ਇਹ ਕੀ ਤੇਰੇ ਘਰ 'ਚ ਕਿਸੇ ਦਾ ਪੁੱਛੋ ਕੋਈ ਨਾ, ਕਿਸੇ ਕੰਮ 'ਚ ਬਰਕਤ ਹੀ ਨਹੀਂ ਪੈਂਦੀ, ਪਸ਼ੂ ਵੀ ਮਾੜੇ। ਉਹਨੇ ਸੋਚ ਲਿਆ, ਜੇ ਬਰਕਤ ਨਾ ਪੈਂਦੀ ਹੋਈ, ਡੰਗਰਾਂ ਦੇ ਤੇ ਚਾਰ ਹੱਡ ਚਾਹੀਦੇ ਨੇ, ਮਾਸ ਮਾੜੀ ਕੱਪਾਂ ਦੇ ਕੋਈ ਨਹੀਂ ਪੱਠੇ। ਕਹਿੰਦਾ, ਜੀ ਮੈਂ ਹੱਥ ਦੇਖਣਾ। ਮਹਾਤਮਾ ਕਹਿੰਦਾ ਹੈ, ਜੋਤਸ਼ੀ? ਨਹੀਂ ਜੀ। ਉਹਨੇ ਹੱਥ ਦੇਖਿਆ, ਕਹਿੰਦੇ ਸੀ ਦੱਸੋ। ਵੇਖ ਕੇ ਕਹਿੰਦਾ ਵੀ ਤੇਰੇ ਨਾਲ ਸੂਰਜ ਦੇਵਤਾ ਨਾਰਾਜ਼ ਹੋ ਗਿਆ। ਸੂਰਜ ਦੇਵਤਾ ਤਾਂ ਤੇਰੇ ਤੇ ਨਾਰਾਜ਼ ਏ। ਉਹ ਕਹਿੰਦਾ, ਫਿਰ ਖੁਸ਼ ਕਿਵੇਂ ਹੋਵੇਗਾ? ਕਹਿੰਦੇ, ਮੈਂ ਸੂਰਜ ਨੂੰ ਪੁੱਛ ਲੈਣਾ। ਉਹਨੇ ਚਲੋ ਅੱਖਾਂ ਬੰਦ ਕਰ ਲਈਆਂ, ਪੁੱਛਣਾ ਤੇ ਕੀ ਸੀ। ਉਹਨੇ ਅੱਖਾਂ ਬੰਦ ਕਰਕੇ ਕਿਹਾ ਵੀ ਸੂਰਜ ਦੇਵਤਾ ਖੁਸ਼ ਹੋ ਜਾਣਗੇ। ਉਹ ਬੰਦਾ ਨਾਲ ਹੀ ਕਹਿੰਦਾ, ਬਾਬਾ ਜੀ, ਉਪਾਅ ਦੱਸੋ ਮੈਨੂੰ ਕੋਈ। ਕਹਿੰਦਾ, ਉਪਾਏ ਵੀ ਸੂਰਜ ਚੜ੍ਹਦਿਆਂ ਸਾਰ ਤੂੰ ਉੱਠ ਪੈਣਾ ਤੇ ਜਿਹੜਾ ਕੰਮ ਤੈਨੂੰ ਟੱਕਰੇ ਤੂੰ ਕਰੀ ਜਾਣਾ। ਤੇ ਸੂਰਜ ਕਹਿੰਦਾ, ਜਿੰਨੀ ਦੇਰ ਤੱਕ ਮੈਂ ਨਹੀਂ ਸੌਂਦਾ, ਇਹਨੇ ਸੌਣਾ ਨਹੀਂ। ਦੇਖੋ ਤਰੀਕਾ ਕੀ, ਬੰਦਾ ਆਲਸੀ ਸੀ। ਉਹਨੇ ਕਿਹਾ ਵੀ ਜਿੰਨੀ ਦੇਰ ਤੱਕ ਜਿਹੜਾ ਕੰਮ ਤੈਨੂੰ ਟੱਕਰੇ ਤੂੰ ਉਹੀ ਕਰ, ਟੱਕਰੇ ਸਮਝ ਜਿਹੜਾ ਕੰਮ ਮਿਲੇ ਕੋਈ ਕਰਨਾ। ਤੇ ਸੂਰਜ ਕਹਿੰਦਾ, ਮੈਂ ਇਹਦੇ ਬਰਕਤਾਂ ਪਾਵਾਂਗਾ, ਖੁਸ਼ ਹੋਵਾਂਗਾ। ਜਿਹਨੂੰ ਮੈਂ ਅਲੋਪ ਹੋਣਾ ਉਦੋਂ ਮੰਜੇ ਤੇ ਪੈਣਾ, ਪਰ ਉਦੋਂ ਵੀ ਸੌਂ ਜਾ ਮੰਜੇ ਤੇ, ਸਵੇਰੇ ਮੈਨੂੰ ਉੱਠਣ ਤੋਂ ਪਹਿਲਾਂ ਉੱਠਿਆ ਹੋਵੇ। ਉਹਨੇ ਕਿਹਾ, ਜੇ ਬਾਬਾ ਜੀ ਕੱਲ੍ਹ ਨੂੰ ਹੁਣ ਤੇਰੇ ਚੇਤੇ ਰੱਖੋ। ਸਵਾਗਤ ਹੈ। ਬੰਦਾ ਉੱਠਣ ਲੱਗ ਪਿਆ। ਅੱਗੇ ਦਸ ਵਜੇ ਉੱਠਦਾ ਸੀ। ਉਹਨੇ ਪੈਂਦਿਆਂ ਸਾਰ ਵੇਖਿਆ ਜੀ ਘਰ ਦੇ ਵਿੱਚ ਖਿਲ ਰਿਹਾ ਖੁੱਲ੍ਹਾ ਸਮਾਨ ਇਕੱਠਾ ਕੀਤਾ। ਉਹਨੇ ਕਿਹਾ ਵੀ ਅਜੇ ਜੇ ਸੂਰਜ ਹੈਗਾ। ਆੜ ਛੰਗਣ ਲੱਗ ਪਿਆ, ਗੋਡੀ ਕਰਨ ਲੱਗ ਪਿਆ, ਘਾਹ ਪੱਟਣ ਲੱਗ ਪਿਆ, ਬਲਦਾਂ ਨੂੰ ਚਾਰਨ ਲੱਗ ਪਿਆ, ਨਵ੍ਹਾਉਣ ਲੱਗ ਪਿਆ। ਮਹੀਨੇ ਕੁ ਬਾਅਦ ਫਿਰ ਆਏ ਮਹਾਤਮਾ ਜੀ। ਉਹਨਾਂ ਵੇਖਿਆ ਤੇ ਚਿਹਰਾ ਦਗਦਾ ਕਰਦਾ ਬੰਦਾ ਰਿਸ਼ਟ ਪੁਸ਼ਟ, ਡੰਗਰ ਵੀ ਚੰਗੇ, ਘਰ ਵੀ ਖੁਸ਼ੀ, ਬਾਹਰ ਖੇਤਾਂ 'ਚ ਫੇਰਾ ਮਾਰ ਕੇ ਆਏ ਤੇ ਲਹਿਰਾਂ ਬਹਿਰਾਂ। ਉਹਨੇ ਕਿਹਾ, ਜੀ ਇੱਥੇ ਮਾਲ ਚੂੜਾ ਬੰਦਾ ਰਹਿੰਦਾ ਸੀ। ਉਹ ਕਹਿੰਦਾ, ਜੀ ਮੈਂ ਹੀ ਸਾਂ। ਉਹ ਕਹਿੰਦਾ, ਜੋਤਸ਼ੀ ਮੈਂ ਬਣਿਆ ਸਾਂ, ਮੈਂ ਜੋਤਸ਼ੀ ਕੋਈ ਨਹੀਂ ਸਾਂ, ਮੈਨੂੰ ਪਹਿਚਾਣੇ? ਕਹਿੰਦਾ, ਅਸਲ 'ਚ ਤੂੰ ਆਲਸੀ, ਤੂੰ ਉੱਦਮ ਨਹੀਂ ਕਰਦਾ। ਸਮਾਂ ਉਹਨਾਂ ਤੋਂ ਨਾਰਾਜ਼ ਹੋ ਜਾਂਦਾ ਜਿਹੜੇ ਸਮੇਂ ਦੀ ਕਦਰ ਨਹੀਂ ਕਰਦੇ। ਉਹ ਕਹਿੰਦਾ, ਮੈਂ ਸੂਰਜ ਦੀ ਉਦਾਹਰਨ ਦਿੱਤੀ ਸੀ, ਨਾਰਾਜ਼ ਹੋ ਜਾਂਦਾ ਸਮਾਂ ਉਹਨਾਂ ਤੋਂ, ਕਿਉਂਕਿ ਸਮਾਂ ਵੀ ਉਹਨਾਂ ਦੀ ਕਦਰ ਕਰਦਾ ਜਿਹੜੀ ਸਮੇਂ ਦੀ ਕਦਰ ਕਰਦੇ।